ਸਵਾਗਤ ਹੈ ਦੋਸਤੋ ਤੁਹਾਡਾ khehra dairy farm Tarn Taran ਦੇ ਵਿੱਚ। ਦੋਸਤੋ ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਵੀਰ ਹਰਪ੍ਰੀਤ ਸਿੰਘ ਦੇ ਫਾਰਮ ਤੋਂ ਅੱਜ ਦੀ ਵੀਡੀਓ ਅਪਲੋਡ ਕਰਨ ਲੱਗੇ ਆ। ਤਿੰਨ ਗਾਵਾਂ ਦੋਸਤੋ ਤੁਹਾਨੂੰ ਦਿਖਾਵਾਂਗੇ, ਡਿਟੇਲ ਇਹਨਾਂ ਪਸ਼ੂਆਂ ਦੀ ਕੀ ਆਪਾਂ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ ਹੋ, ਜਿੰਨੇ ਵੀਰਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਰਖ ਪਰਖ ਜਿਹੜੀ ਕਰਨੀ ਹੈ ਤੁਸੀਂ ਆਪ ਆ ਕੇ ਕਰਨੀ ਦੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਆਪਣੀ ਤਸੱਲੀ ਕਰਕੇ ਨਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਦੋਸਤੋ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਚਲਦੀ ਚਲਦੀ ਵੀਡੀਓ ਦੋਸਤੋ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ, ਅੱਗੇ ਕਿਸੇ ਹੋਰ ਵੀਰ ਭਰਾ ਦਾ ਫਾਇਦਾ ਹੋ ਸਕਦਾ। ਮੇਰਾ ਦੋਸਤੋ ਕੰਮ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਤੁਸੀਂ ਆਪ ਆ ਕੇ ਕਰਨੀ ਹੁੰਦੀ। ਵੀਡੀਓ ਦੋਸਤੋ ਆਪਣੀ ਫੇਸਬੁੱਕ ਚੈਨਲ ਤੇ ਵੀ ਚੱਲਦੀ ਹੈ, ਇੰਸਟਾਗ੍ਰਾਮ ਤੇ ਚੱਲਦੀ। ਬੇਨਤੀ ਕਰਦਾ ਉਹਨਾਂ ਵੀਰਾਂ ਨੂੰ ਇੰਸਟਾਗ੍ਰਾਮ ਤੇ ਫੇਸਬੁੱਕ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਲਾਈਕ ਸ਼ੇਅਰ ਤੇ ਕਮੈਂਟ ਦੋਸਤੋ ਜ਼ਰੂਰ ਕਰਿਆ ਕਰੋ। ਕਰੀਏ ਦੋਸਤੋ ਵੀਰ ਨਾਲ ਗੱਲਬਾਤ, ਪੁੱਛੀਏ ਡਿਟੇਲ ਇਹਨਾਂ ਪਸ਼ੂਆਂ ਦੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਖਹਿਰਾ ਸਾਹਿਬ।
ਹੋਰ ਵੀਰ ਜੀ ਠੀਕ ਠਾਕ ਜੀ?
ਹਾਂ ਵਧੀਆ ਵਧੀਆ, ਕਿਰਪਾ ਜੀ ਤੁਹਾਡੀ।
ਕਿੱਦਾਂ ਵੀਰ ਜੀ ਕੰਮ ਕਾਰ ਚੱਲੀ ਜਾਂਦਾ ਵਧੀਆ?
ਕੰਮ ਕਾਰ ਵਧੀਆ, ਕਿਰਪਾ ਜੀ ਤੁਹਾਡੀ।
ਠੀਕ ਹੈ ਜੀ। ਬੋਲੋ ਵੀਰ ਜੀ ਐਡਰੈਸ ਆਪਣਾ ਪਹਿਲਾਂ।
ਆਪਣਾ ਪਿੰਡ ਸਭਰਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਹੈ ਜੀ।
ਹਾਂਜੀ ਹਾਂਜੀ ਹਾਂਜੀ। ਫੋਨ ਨੰਬਰ ਤੇ ਨਾਮ ਵੀ ਜੀ ਦੱਸ ਦਿਓ ਆਪਣਾ।
ਫੋਨ ਨੰਬਰ ਵੀਰ ਜੀ ਚੁਰਾਸੀ ਤਿੰਨ ਉਨਾਸੀ ਤੇਤੀ ਪੰਜ ਉਣੰਜਾ, ਚੁਰਾਸੀ ਤਿੰਨ ਉਨਾਸੀ ਤੇਤੀ ਪੰਜ ਉਣੰਜਾ।
ਹਾਂਜੀ, ਨਾਮ ਜੀ ਦੱਸ ਦਿਓ।
ਨਾਮ ਸਾਹਿਬ ਸਿੰਘ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਤਿੰਨ ਵਹਿੜਾਂ ਆਪਣੇ ਤੋਂ, ਦੋ ਸੂਈਆਂ ਵਾ, ਇੱਕ ਦੀ ਵੱਛੀ ਆ ਤੇ ਇੱਕ ਦਾ ਵੱਛਾ ਤੇ ਇੱਕ ਗੱਭਣ ਆ ਸਾਹੀਵਾਲ ਚ।
ਅੱਛਾ ਵੀਰ ਜੀ, ਤਿੰਨ ਗਾਵਾਂ 'ਚ? ਹਾਂਜੀ। ਅੱਛਾ ਜੀ, ਇੱਕ ਗੱਭਣੇ ਜੀ।
ਹਾਂਜੀ,
ਅੱਛਾ ਵੀਰ ਜੀ, ਸ਼ੁਰੂ ਕਰੀਏ ਇਸ ਗਾਂ ਤੋਂ ਪਹਿਲਾਂ, ਕੀ ਡਿਟੇਲ ਹੈ ਇਸ ਗਾਂ ਦੀ?
ਇਹ ਵੀਰ ਜੀ ਪਹਿਲਣ ਵੱਛੀ ਸੂਈ ਆ, ਰਾਤੀ ਸੂਈ ਆ, ਇਹ ਵਕਤ ਸਤਾਰਾਂ ਅਠਾਰਾਂ ਲੀਟਰ ਆ।
ਅੱਛਾ ਜੀ।
ਉਮੀਦ ਹੈਗੀ ਆ ਜੀ ਤੀਹ ਪਲੱਸ ਦੀ।
ਅੱਛਾ, ਸਤਾਰਾਂ ਅਠਾਰਾਂ ਲੀਟਰ ਤੋਂ ਸਟਾਰਟਿੰਗ ਹੈ ਇਹਦੀ।
ਅਜੇ ਸਟਾਰਟਿੰਗ ਆ, ਅੱਜ ਕੱਲ ਦੀ ਰਾਤ ਦੀ ਸੂਈ ਆ ਜੀ।
ਅੱਛਾ, ਪਹਿਲਾ ਸੂਆ ਸੂਈ ਤੇ ਬੱਚਾ ਕੀ ਦਿੱਤਾ ਨੇ ਜੀ?
ਹਾਂਜੀ, ਪਹਿਲਣ ਸੂਈ ਆ। ਬੱਚਾ ਵੀਰ ਜੀ ਵੱਛਾ ਜੀ ਮਗਰ।
ਇਹਦੇ ਮਗਰ ਬੱਚਾ ਜੀ।
ਹਾਂਜੀ,
ਤੋਰੀ ਵੀ ਜੀ। ਦੋਸਤੋ ਪਹਿਲਾ ਸੂਆ ਸੂਈ ਆ, ਕੱਲ ਦੀ ਸੂਈ ਆ ਤੇ ਸਟਾਰਟਿੰਗ ਬੌਲੇ ਤੋਂ ਦੋਸਤੋ ਸ਼ੁਰੂ ਕਰ ਲਓ ਵੀ ਸਤਾਰਾਂ ਅਠਾਰਾਂ ਲੀਟਰ ਤੋਂ ਸਟਾਰਟਿੰਗ ਹੈ ਇਹਦੀ। ਬੱਚਾ ਨੇ ਬੱਚਾ ਦਿੱਤਾ, ਤੀਹ ਲੀਟਰ ਦੀ ਉਮੀਦ ਕਰਦਾ ਵੀਰ ਦੀ ਇਸ ਗਾਂ ਦੀ। ਚੰਗਾ ਦੋਸਤੋ ਕੱਦ ਕਾਠਿਆ, ਆਰਡਰ ਕੁਆਲਿਟੀ ਦੋਸਤੋ ਗਾਂ ਨੇ ਬਹੁਤ ਵਧੀਆ ਤਿਆਰ ਕੀਤੀ ਹੈ। ਆ ਕਰੋ ਚੈੱਕ ਜੀ।
ਬਾਕੀ ਖਹਿਰਾ ਸਾਹਿਬ ਫੇਸ ਕੁਆਲਿਟੀ ਬਹੁਤ ਸੋਹਣੀ ਆ।
ਹਾਂਜੀ ਹਾਂਜੀ ਦੋਸਤੋ ਕਰੋ ਚੈੱਕ। ਵੀਡੀਓ ਬਣਾਉਣ ਦਾ ਜਿਹੜਾ ਟਾਈਮ ਹੈ ਦੋਸਤੋ ਸ਼ਾਮਾਂ ਦਾ ਤਕਰੀਬਨ ਕੋਈ ਪੰਜ ਕੁ ਵਜੇ ਦਾ। ਆਹ ਕਰੋ ਚੈੱਕ ਜੀ।
ਮੇਲ ਕਾਫ ਹੈ ਜੀ।
ਮੋੜ ਲਓ ਵੀਰ ਜੀ, ਮੋੜ ਲਓ।
ਬਾਕੀ ਖਹਿਰਾ ਸਾਹਿਬ ਫੇਸ ਕੁਆਲਿਟੀ ਵੀ ਚੈੱਕ ਕਰਾ ਦਿਓ, ਬਹੁਤ ਸੋਹਣੀ ਹੈ ਜੀ,
ਹਾਂ, ਆਹ ਕਰੋ ਚੈੱਕ ਜੀ ਦੀ ਫੇਸ ਕੁਆਲਿਟੀ ਕਰ ਲਓ ਚੈੱਕ। ਕੱਦ ਕਾਠ ਦੋਸਤੋ ਪੂਰਾ ਗਾਂ ਦਾ, ਪੂਰਾ ਫੁੱਲ ਹੈਵੀ ਬਾਡੀ ਬੈਠ, ਲੈਂਥ ਦੋਸਤੋ ਪੂਰੀ ਹੈ ਗਾਂ ਦੀ, ਵੇਖੋ ਲੰਬਾਈ ਕਿੰਨੀ ਹੈ।
ਜਵਾਨ ਵੱਛੀ ਆ।
ਤੇ ਆਰਡਰ ਕੁਆਲਿਟੀ ਦੋਸਤੋ ਜਿਹੜੀ ਗਾਂ ਨੇ ਤਿਆਰ ਕੀਤੀ ਲਾਜਵਾਬ ਹੀ ਆ। ਆਹ ਕਰੋ ਚੈੱਕ ਜੀ ਕਰੀ। ਸਤਾਰਾਂ ਅਠਾਰਾਂ ਲੀਟਰ ਦੀ ਸਟਾਰਟਿੰਗ ਆ ਦੋਸਤੋ ਇਹਦੀ ਬੋਲੇ ਤੋਂ।
ਹਾਂਜੀ ਖਹਿਰਾ ਸਾਹਿਬ, ਤੀਹ ਲੀਟਰ ਤੇ ਆਰਾਮ ਨਾਲ ਕੱਢ ਦਿਓ ਜੀ।
ਲੈ ਜਾਓ ਵੀਰ ਜੀ ਗਾਂ ਨੂੰ। ਠੀਕ ਹੈ ਜੀ।
ਹਾਂਜੀ,
ਕੱਦ ਕਾਠ ਦੋਸਤੋ ਗਾਂ ਦਾ ਬਹੁਤ ਵਧੀਆ ਵਾ ਜੀ, ਕਰੋ ਚੈੱਕ।
ਦੋਸਤੋ, ਪੂਰਾ ਨਿੱਗਰ ਹਵਾਨਾ।
ਖਹਿਰਾ ਸਾਹਿਬ ਫਾਰਮ ਚੋਂ ਲਈ ਆ ਜੀ।
ਠੀਕ ਹੈ ਜੀ।
ਹਾਂਜੀ,
ਹੱਥੀਂ ਚਵਾਈ, ਮੁੱਠੀ ਵਾਲਾ ਥਣ ਲੱਗਾ, ਕਰੋ ਚੈੱਕ ਜੀ।
ਇਹ ਤਾਂ ਰੱਸੀ ਵੀ ਨਹੀਂ ਕਿਸੇ ਨੇ ਪਾਈ ਜੀ, ਆਪਾਂ ਹੀ ਲਿਆ ਕੇ ਪਾਈ ਇਹਦੇ।
ਮਤਲਬ ਖੁੱਲੇ ਪਹੂ ਰਹਿੰਦੇ ਨੇ ਫਾਰਮ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ।
ਹਾਂਜੀ। ਆਹ ਦੋਸਤੋ, ਇਹਦੀ ਉਲਟ ਬਹਿਣੀ ਵਾਲੇ ਪਾਸੇ ਤੁਹਾਨੂੰ ਇਹਦੀ ਅਡਰ ਕੁਆਲਿਟੀ ਵਿਖਾ ਦੇਣਾ। ਅਜੇ ਦੋਸਤੋ ਭਲਾ ਭੁਲਾ ਹੈਗੀਆਂ ਵਾ ਗੰਨ ਥੋੜੀ ਬਹੁਤੀ।
ਬਾਕੀ ਥਾਨ ਬਹੁਤ ਸੋਹਣਾ ਲੱਗਾ ਜੀ, ਥਾਨ ਵੇਖੋ ਕਿੱਡਾ ਲੰਮਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਪੂਰੀ ਦੋਸਤੋ ਸੀਲ ਲੱਗ ਗਿਆ। ਅੱਛਾ ਵੀਰ ਜੀ, ਮੁੱਲ ਇਹਦਾ ਕਿੰਨਾ ਕਰਦੇ ਆ?
ਮੁੱਲ ਖਹਿਰਾ ਸਾਹਿਬ ਨੱਬੇ ਹਜ਼ਾਰ, ਪਚਾਸੀ ਦੀ ਲੈਣ ਦੇਣ, ਹਾਂ ਨਾ।
ਨੱਬੇ ਹਜ਼ਾਰ ਰੁਪਇਆ ਮੁੱਲ।
ਹਾਂਜੀ,
ਨੱਬੇ ਹਜ਼ਾਰ ਰੁਪਇਆ ਦੋਸਤੋ ਵੀਰ ਨੇ ਗਾਂ ਦੀ ਡਿਮਾਂਡ ਰੱਖੀ ਹੈ। ਪਚਾਸੀ ਹਜ਼ਾਰ ਦੇ ਵਿੱਚੋਂ ਵੀਰ ਕਹਿੰਦਾ ਵੀ ਮਾਨ ਤਾਨ ਥੋੜਾ ਬੜਾ ਜ਼ਰੂਰ ਕਰਾਂਗੇ, ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ। ਬਾਕੀ ਦੋਸਤੋ ਮੁੱਲ ਜਿਹੜੇ ਹੁੰਦੇ ਵੀਡੀਓ ਦੇ ਵਿੱਚ ਫਿਕਸ ਨਹੀਂ ਹੁੰਦੇ, ਮੁੱਲ ਥੋੜੇ ਬੜੇ ਘੱਟ ਜਾਂਦੇ ਹੁੰਦੇ ਆ। ਫੋਨ ਦੋਸਤੋ ਜ਼ਰੂਰ ਕਰਿਆ ਕਰੋ ਜੀ। ਦੋ ਨੰਬਰ ਬਾਰੇ ਦੱਸੀ ਵੀਰ।
ਇਹ ਖਹਿਰਾ ਸਾਹਿਬ ਛਿੱਗੀ ਆ ਵੱਛੀ ਅਜੇ ਤੇ ਪਹਿਲੇ ਨਹੀਂ ਸੂਈ ਆ ਤੇ ਮਗਰ ਇਹਦੇ, ਹਾਂਜੀ ਹਾਂਜੀ, ਮਗਰ ਵੱਛੀ ਆ।
ਅੱਛਾ ਜੀ। ਅੱਛਾ, ਇਹ ਵੀ ਸੂਈ ਹੈ ਜੀ? ਅੱਛਾ, ਇਹਦੇ ਮਗਰ ਵੱਛੀ ਹੈ ਜੀ।
ਹਾਂਜੀ, ਤੇ ਸੋਲਾਂ ਲੀਟਰ ਹੈ ਵਕਤ ਤਿਆਰੀ 'ਚ ਦੁੱਧ ਹੈਗਾ ਜੀ।
ਇਹਨੂੰ ਕਿੰਨਾ ਟਾਈਮ ਹੋ ਗਿਆ ਸੀ ਨੂੰ?
ਅਜੇ ਅੱਠ ਦਿਨ ਹੋਏ ਆ ਜੀ।
ਅੱਠ ਦਿਨ ਹੋ ਗਏ।
ਹਾਂਜੀ ਹਾਂਜੀ, ਦੁੱਧ ਚਾਹੀਏ ਜੀ।
ਠੀਕ ਹੈ, ਦੁੱਧ ਚ ਆ ਗਈ ਹੈ ਜੀ। ਠੀਕ ਹੈ ਜੀ। ਦੋਸਤੋ ਸੋਲਾਂ ਲੀਟਰ ਤੋਂ ਸਟਾਰਟਿੰਗ ਹੈ ਜੀ। ਪਹਿਲਾ ਸੂਆ, ਛੇ ਦੰਦ ਮੂੰਹ ਦੋਸਤੋ। ਬਰੀਡ ਦੋਸਤੋ ਪੂਰੀ ਆ, ਕਰੋ ਚੈੱਕ ਜੀ। ਬੱਚੇ ਦਾ ਥੋੜਾ ਜਿਹਾ ਕਰਦੀ ਹੈ ਜ਼ਿਆਦਾ, ਇਸ ਕਰਕੇ ਆਹ ਕਰੋ ਚੈੱਕ ਜੀ ਦੀ ਅਡਰ ਕੁਆਲਿਟੀ। ਪੂਰਾ ਨਿੱਗਰ ਠੋਸ ਹਵਾਨਾ ਦੋਸਤੋ, ਇਹਦੀ ਵੀ ਗਾਂ ਨੇ ਤਿਆਰ ਕੀਤਾ।
ਫਿੱਟ ਚੱਡੇ ਦੀ ਜੀ ਆ ਜੀ।
ਹਾਂਜੀ। ਅੱਛਾ ਵੀਰ ਜੀ, ਇਹਦਾ ਬੱਚਾ ਕਿਹੜਾ ਜੀ?
ਆ ਜੀ ਵੱਛੀ ਆ ਜੀ, ਮਗਰ
ਆਹ ਵੱਛੀ ਹੈ ਦੋਸਤੋ ਇਹਦੀ ਗਾਂ ਦੀ। ਅੱਠ ਦਿਨ ਦਾ ਟਾਈਮ ਵੀਰ ਕਹਿੰਦਾ ਸੂਈ ਨੂੰ ਹੋ ਗਿਆ, ਦੁੱਧ ਦੇ ਵਿੱਚ ਆ ਗਈ ਹੁਣੇ। ਲੈ ਜਾਓ ਜੀ, ਲੈ ਜਾਓ, ਲੈ ਜਾਓ।
ਜਵਾਨ ਵੱਛੀ ਆ, ਪਹਿਲਣੀ ਆ ਜੀ।
ਹਾਂਜੀ ਹਾਂਜੀ। ਦੋਸਤੋ ਆਹ ਵੇਖੋ ਭਲਵਾਨਾਂ ਵਾਲੀ ਤੋਰਿਆ ਦੀ, ਆਹ ਕਰੋ ਚੈੱਕ ਜੀ।
ਬਹੁਤ ਸਾਂਭੀ ਆ ਕਿਸੇ ਨੇ ਵੀਰ ਜੀ।
ਆਹ ਥਣਾ ਥਣਾ ਦੋਸਤੋ ਦੀ ਕੁਆਲਿਟੀ ਚੈੱਕ ਕਰ ਲਓ। ਪੂਰਾ ਨਿੱਗਰ ਤੇ ਦੋਸਤੋ ਠੋਸ ਹਵਾਨਾ ਵਾ, ਹੱਥੀਂ ਚਵਾਈ ਮੁੱਠੀ ਵਾਲਾ ਥਣ ਲੱਗਾ ਜੀ ਆਹ।
ਠੰਡੀ ਖਹਿਰਾ ਸਾਹਿਬ ਜਿੰਨੀ ਮਰਜ਼ੀ, ਜਿਤਨਾ ਮਰਜ਼ੀ ਬੈਠੇ ਰਹੋ।
ਠੀਕ ਹੈ ਜੀ।
ਦੇਖੋ
ਆਹ ਕਰੋ ਜੀ, ਪੂਰੀ ਸੀਲਸ ਲੱਗ ਗਿਆ ਜੀ, ਆਹ ਕਰੋ ਚੈੱਕ। ਅੱਛਾ ਵੀਰ ਜੀ, ਇਹਦਾ ਕੀ ਮੁੱਲ ਕਰਦੇ ਹੋ?
ਇਹਦਾ ਜੀ ਸੱਤਰ ਮੁੱਲ ਕਰਦੇ ਆ ਤੇ ਪੈਂਹਠ ਦੀ ਹਾਂ ਨਾ ਦੇ ਦਾਂਗੇ ਜੀ, ਦੋ ਸੌ ਰੁਪਇਆ ਛੋੜ ਕਰ ਦਾਂਗੇ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਸੱਤਰ ਹਜ਼ਾਰ ਰੁਪਇਆ ਦੋਸਤੋ ਵੀਰ ਨੇ ਡਿਮਾਂਡ ਰੱਖੀ ਇਸ ਗਾਂ ਦੀ। ਪੈਂਹਠ ਹਜ਼ਾਰ ਦੇ ਪਈ ਵਿੱਚੋਂ ਵੀਰ ਕਹਿੰਦਾ ਵੀ ਆਪਾਂ ਮਾਨਤਾਨ ਜ਼ਰੂਰ ਕਰਾਂਗੇ।
ਬਾਕੀ ਫੇਸ ਕੁਆਲਿਟੀ ਵੀ ਖਹਿਰਾ ਸਾਹਿਬ ਵੇਖੋ।
ਆਹ ਕਰੋ ਚੈੱਕ ਜੀ ਫੇਸ ਕੁਆਲਿਟੀ ਦੀ ਦੋਸਤੋ, ਨਿੱਕਾ ਨਿੱਕਾ ਕਾਨਿਆਂ ਦਾ, ਬੋਦੀ ਵਾਲੀ ਵੱਛੀ ਹੈ ਜੀ, ਆਹ ਕਰੋ।
ਹਾਂਜੀ, ਬਰੀਡ ਵਾਲੀ ਆ ਜੀ।
ਅੱਛਾ ਵੀਰ ਜੀ, ਇਹਦੇ ਬਾਰੇ ਦੱਸੀਏ ਜੀ।
ਇਹ ਸ਼ਾਹੀਵਾਲ ਚ ਆ ਜੀ, ਦੂਜੇ ਸੂਏ ਸੂਣੀ ਆ ਤੇ ਪਹਿਲੇ ਨੇ ਇਹਨੇ ਪੰਦਰਾਂ ਸੋਲਾਂ ਲੀਟਰ ਦੁੱਧ ਭਰਿਆ ਜੀ।
ਅੱਛਾ, ਇਹ ਗੱਭਣੇ ਜੀ। ਠੀਕ ਹੈ ਜੀ।
ਹਾਂਜੀ, ਤੁਹਾਨੂੰ ਪਤਾ ਗਰਮੀ ਆਉਣ ਵਾਲੀ ਹੁਣ ਖਹਿਰਾ ਸਾਹਿਬ ਤੇ।
ਹਾਂਜੀ ਹਾਂਜੀ। ਦੋਸਤੋ ਆਹ ਕਰੋ ਚੈੱਕ, ਇਹ ਸ਼ਾਹੀਵਾਲ ਜੀ, ਇਹ ਜੇ ਗੱਭਣੇ ਵੱਛੀ। ਕਿੰਨਾ ਕੁ ਟਾਈਮ ਹੈ ਵੀਰ ਜੀ ਖੜਦੀ ਨੂੰ?
ਇਹ ਜੀ ਅੱਠ ਦਿਨ ਬਾਕੀ ਆ ਜੀ,
ਅੱਠ ਦਿਨ ਦਾ ਟਾਈਮ ਅਜੇ ਬਾਕੀ ਪਿਆ ਦੋਸਤੋ ਸੂਣ ਦੇ ਵਿੱਚ ਇਹਦੇ।
ਇਹ ਤੁਰਿਆ ਨਹੀਂ ਜਾਣਾ ਜੀ ਚੱਡਾ ਲੈ ਕੇ ਇੱਥੋਂ ਵੇਖ।
ਹਾਂਜੀ ਹਾਂਜੀ। ਆਹ ਕਰੋ ਚੈੱਕ ਜੀ, ਇਹਦੇ ਥਣਾ ਥਣਾ ਦੀ ਕੁਆਲਿਟੀ ਕਰੋ ਜੀ ਚੈੱਕ। ਪਿਓਰ ਸ਼ਾਹੀਵਾਲ ਦੋਸਤੋ ਇਹ।
ਹਾਂਜੀ,
ਆਹ ਲਓ ਕਰੋ ਚੈੱਕ ਜੀ।
ਥਾਨ ਥੁਨ ਬਹੁਤ ਸੋਹਣਾ ਲੱਗਾ ਖਹਿਰਾ ਸਾਹਿਬ।
ਠੀਕ ਹੈ ਜੀ। ਲੈ ਜਾਓ, ਲੈ ਜਾਓ, ਲੈ ਜਾਓ।
ਬਾਕੀ ਠੰਡੀ ਸੀਲਸ ਲੱਗ ਗਿਆ।
ਠੀਕ ਹੈ ਜੀ।
ਦਿਨ ਦੋਸਤੋ ਅਜੇ ਅੱਠ ਖੜਦੀ ਹੈ ਬਾਕੀ, ਤੇ ਸੂੰਦੇ ਸਮੇਂ ਤੱਕ ਦੋਸਤੋ ਆਰਡਰ ਕੁਆਲਿਟੀ ਜਿਹੜੀ ਬਹੁਤ ਵਧੀਆ ਤਿਆਰ ਕਰ ਲੈਣੀ ਆ। ਕਰੋ ਚੈੱਕ।
ਹਾਂਜੀ ਹਾਂਜੀ, ਖਹਿਰਾ ਸਾਹਿਬ ਬਹੁਤ ਸੋਹਣੀ ਕਰੂਗੀ ਜੀ।
ਨਾ ਕਰੋ ਚੈੱਕ ਜੀ ਦੀ ਆਰਡਰ ਕੁਆਲਿਟੀ। ਅਜੇ ਦੋਸਤੋ ਵਲ ਢਿੱਲਾਂ ਜਿਹੜੀਆਂ ਹਵਾਨੇ ਦੇ ਵਿੱਚ ਕਾਫੀ ਪਈਆਂ।
ਹਾਂਜੀ ਹਾਂਜੀ, ਬਹੁਤ ਬਣੂਗੀ।
ਅੱਛਾ ਵੀਰ ਜੀ, ਇਹਦਾ ਕੀ ਮੁੱਲ ਕਰਦੇ ਆ?
ਇਹਦਾ ਹੀ ਬਾਹਠ ਹਜ਼ਾਰ ਰੁਪਈਆ, ਪਚਵੰਜਾ ਦੀ ਹਾਂ ਨਾ ਦੇ ਦਾਂਗੇ, ਯੈਸ ਨੋ।
ਠੀਕ ਠੀਕ ਹੈ ਜੀ।
ਹਾਂਜੀ,
ਬਾਹਠ ਹਜ਼ਾਰ ਰੁਪਈਆ ਦੋਸਤੋ ਵੀਰ ਨੇ ਇਸ ਗਾਂ ਦੀ ਡਿਮਾਂਡ ਰੱਖੀ, ਪਚਵੰਜਾ ਹਜ਼ਾਰ ਰੁਪਏ ਦੇ ਵਿੱਚ ਵੀਰ ਕਹਿੰਦਾ ਵੀ ਆਪਾਂ ਮਾਨਤਾਨ ਜ਼ਰੂਰ ਕਰਾਂਗੇ।
ਦੋ ਸੌ ਰੁਪਈਆ ਛੋਟ ਕਰ ਦਾਂਗੇ ਜੀ।
ਠੀਕ ਹੈ ਜੀ।
ਹਾਂਜੀ
ਦੋ ਪਸ਼ੂ ਦੋਸਤੋ ਸੱਜਰ ਸੂਏ ਤੇ ਇੱਕ ਪਸ਼ੂ ਦੋਸਤੋ ਜਿਹੜਾ ਇਹ ਗੱਭਣ ਆ। ਸੱਜਰ ਸੂਏ ਪਸ਼ੂ ਦੋਸਤੋ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਓ।
ਹਾਂਜੀ, ਤਸੱਲੀ ਕਰੋ, ਦੋ ਟਾਈਮ ਆ ਕੇ ਜਿੰਨਾ ਬੋਲਾ ਕਿਆ ਦੁੱਧ ਕਿਆ ਪ੍ਰੋਪਰ ਹੀ ਨਿਕਲੂਗਾ।
ਹਾਂਜੀ ਹਾਂਜੀ, ਠੀਕ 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 ਹੈ ਜੀ, ਠੀਕ ਹੈ ਜੀ,
ਹਾਂਜੀ ਹਾਂਜੀ, ਬਾਕੀ ਕੋਈ ਭੂਰ ਨਹੀਂ, ਕਿਸੇ ਦੀ ਛੱਟਾ ਨਹੀਂ, ਉਹਦੀ ਆਪਣੀ ਗਰੰਟੀ ਹੋਊਗੀ ਜੀ।
ਠੀਕ ਠੀਕ ਹੈ, ਠੀਕ ਹੈ ਜੀ, ਓਕੇ ਜੀ, ਠੀਕ ਹੈ ਜੀ, ਠੀਕ
ਕਿਸੇ ਨੇ ਆਨਲਾਈਨ ਹੀ ਮੰਗਾਉਣੀ ਆ ਤੇ ਆਨਲਾਈਨ ਹੀ ਮੰਗਾ ਸਕਦਾ ਜੀ, ਆਪਣੀ ਗਰੰਟੀ ਹੈ ਜੀ। ਕਿ ਥਾਣ ਘੱਟ ਨਹੀਂ, ਭੂਰ ਛੱਟਾ ਨਹੀਂ ਹੋਊਗਾ ਜੀ।
ਠੀਕ ਹੈ ਵੀਰ ਜੀ, ਠੀਕ ਹੈ।
ਹਾਂਜੀ ਹਾਂਜੀ
ਦੋਸਤੋ ਇੱਕ ਇਹ ਗਾਂ ਗੱਭਣ ਤੇ ਦੋ ਗਾਵਾਂ ਸੱਜਰ ਸੂਈਆਂ ਵਾ। ਗੱਭਣ ਪਸ਼ੂ ਦੋਸਤੋ ਟਿੱਪ ਕੇ ਤਸੱਲੀ ਕਰਕੇ ਖਰੀਦ ਲਓ ਤੇ ਸੱਜਰ ਸੂਏ ਪਸ਼ੂ ਜਿਹੜੇ ਦੋਸਤੋ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰਕੇ ਖਰੀਦ ਲਓ।
ਹਾਂਜੀ ਹਾਂਜੀ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।